ਦਰਸ਼ਕੋ, ਹੁਣੇ-ਹੁਣੇ ਖਬਰ ਆ ਰਹੀ ਹੈ ਕਿ ਪੰਜਗਰਾਈ ਕਲਾਂ ਨੇੜੇ ਬੱਸ ਤੇ ਕਾਰ ਦੀ ਆਹਮੋ ਸਾਹਮਣੀ ਟੱਕਰ ਹੋਣ ਕਾਰਨ ਇੱਕ ਬੜਾ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਜਿਹੜੀ ਸ੍ਰੀ ਗੰਗਾਨਗਰ ਸਾਹਿਬ ਤੋਂ ਮੋਗੇ ਨੂੰ ਜਾ ਰਹੀ ਸੀ, ਪੰਜਾਬ ਰੋਡਵੇਜ਼ ਦੇ ਡਿਪੂ ਦੀ ਬੱਸ ਸੀ ਤੇ ਸਮਾਲਸਰ ਵਾਲੀ ਸਾਈਡ ਤੋਂ ਇੱਕ ਸਵਿਫਟ ਕਾਰ ਆ ਰਹੀ ਸੀ। ਇਹਨਾਂ ਦੀ ਆਹਮੋ ਸਾਹਮਣੀ ਟੱਕਰ ਹੈ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਵੀ ਕਾਰ ਦੀ ਹਾਲਤ ਜਿਹੜੀ ਹੈ ਬੜੀ ਖਸਤਾ ਹੋ ਗਈ ਹੈ, ਜਿਸ ਤੋਂ ਦੇਖ ਕੇ ਲੱਗਦਾ ਹੈ ਵੀ ਜਿਹੜੇ ਕਾਰ ਸਵਾਰ ਹੈ ਉਹਨਾਂ ਦੀ ਸਥਿਤੀ ਵੀ ਕਹਿੰਦੇ ਗੰਭੀਰ ਬਣੀ ਹੋਈ ਹੈ। ਬੱਸ ਦਾ ਡਰਾਈਵਰ ਕੀ ਕਹਿੰਦਾ, ਉਸ ਤੋਂ ਜਾਣਦੇ ਹਾਂ।
ਹਾਂਜੀ ਬਾਈ ਜੀ, ਕਿਸ ਤਰ੍ਹਾਂ ਵਾਪਰੀ ਇਹ ਘਟਨਾ?
ਭਾਈ ਜੀ, ਮੈਂ ਗੰਗਾ ਨਗਰ ਤੋਂ ਮੋਗੇ ਨੂੰ ਜਾ ਰਿਹਾ ਸੀ।
ਜੀ।
ਪੰਜ ਗਰਾਈ ਹੱਦ ਤੇ ਆ ਕੇ ਇਹ ਕਾਰ ਵਾਲਾ ਕਾਰ ਨੂੰ ਓਵਰਟੇਕ ਕਰਦਾ ਸੀਗਾ।
ਅੱਛਾ, ਕਾਰ ਨੂੰ ਓਵਰ-
ਇਹਨੂੰ, ਹਾਂਜੀ, ਕਾਰ ਵਾਲਾ ਓਵਰਟੇਕ ਕਾਰ ਨੂੰ ਕਰ ਰਿਹਾ ਸੀਗਾ।
ਜੀ।
ਇਹਨੇ ਲਿਆ ਕੇ ਗੱਡੀ ਸਿੱਧੀ ਵਿੱਚ ਮਾਰੀ। ਮੈਂ ਬਹੁਤ ਥੱਲੇ ਸਿੱਟੀ ਕੋਸ਼ਿਸ਼ ਕੀਤੀ ਤੇ ਮੇਰੀ ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ।
ਇਹ ਤੁਹਾਡੇ ਅੱਗੇ ਆ, ਪਿੱਛੇ ਆ ਰਿਹਾ ਸੀਗਾ?
ਨਹੀਂ ਜੀ, ਅੱਗੋਂ ਆ ਰਿਹਾ ਸੀ।
ਅੱਛਾ, ਇਹ ਮੋਗੇ ਵਾਲੀ ਸਾਈਡ ਤੋਂ ਆ ਰਿਹਾ।
ਮੋਗੇ ਵੱਲੋਂ ਆ ਰਿਹਾ ਸੀ, ਮੈਂ ਇਧਰੋਂ ਕੋਟਕਪੂਰੇ ਵੱਲ ਜਾ ਰਿਹਾ ਸੀ।
ਠੀਕ ਹੈ ਜੀ, ਇਹਨੇ ਓਵਰਟੇਕ ਕਰਨ ਲੱਗਿਆ ਨੇ।
ਇਹ ਹਾਂਜੀ, ਕਾਰ ਨੂੰ ਓਵਰਟੇਕ ਕਰਦਾ ਹੈਗਾ ਜੀ।
ਠੀਕ ਹੈ, ਠੀਕ ਹੈ ਜੀ। ਤੁਹਾਡਾ ਨਾਂ ਕੀ ਹੈ ਬਾਈ ਜੀ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਅੱਛਾ, ਕਿਹੜੇ ਡਿਪੂ ਦੀ ਬੱਸ ਆ ਇਹ?
ਇਹ ਮੋਗਾ ਡਿਪੂ ਦੀ, ਪੰਜਾਬ ਰੋਡਵੇਜ਼ ਮੋਗਾ ਜੀ।
ਕਾਰ ਦੀਆਂ ਤਸਵੀਰਾਂ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਕਾਰ ਦੀ ਹਾਲਤ ਜਿਹੜੀ ਹੈ ਬੜੀ ਨਾਸਾਜ਼ ਬਣੀ ਹੋਈ ਹੈ, ਬੜੀ ਤਹਿਸ ਨਹਿਸ ਹੋਈ ਪਈ ਹੈ ਤੇ ਇਸ ਵਿਚਲੇ ਸਵਾਰਾਂ ਦੀ ਸਥਿਤੀ ਵੀ ਗੰਭੀਰ ਬਣੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੜੀ ਭਿਆਨਕ ਟੱਕਰ ਹੋਈ ਹੈ ਕਾਰ ਤੇ ਬੱਸ ਦੀ ਆਹਮੋ ਸਾਹਮਣੀ ਦੀ, ਜਿਸ ਵਿੱਚ ਦੋ ਕਾਰ ਸਵਾਰ ਸਨ ਜਿਹੜੇ ਨੇੜਲੇ ਪਿੰਡ ਸਮਾਲਸਰ ਦੇ ਸਨ, ਦੋਨੇ ਹੀ ਵਸਨੀਕ। ਇਹਨਾਂ ਨੂੰ ਕੋਟਕਪੂਰਾ ਦੇ ਸਿਵਲ ਹਸਪਤਾਲ 'ਚ ਪਹੁੰਚਾਇਆ ਗਿਆ, ਜਿੱਥੇ ਇਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ।
ਇਹ ਘਟਨਾ?
ਇਹ ਮੌਕਾ ਤੋਂ ਦੱਸਣ ਵਾਲੇ ਡਰਾਈਵਰ ਦੇ ਮੁਤਾਬਕ ਵੀ ਜਿਹੜੀ ਮੋਗਾ ਰੋਡਵੇਜ਼ ਡਿਪੂ ਦੀ ਬੱਸ ਸੀ, ਇਹ ਕੋਟਕਪੂਰਾ ਵੱਲੋਂ ਆ ਰਹੀ ਸੀ।
ਜੀ।
ਇੱਧਰੋਂ ਸਮਾਲਸਰ ਵਾਲੇ ਪਾਸੋਂ ਕਾਰ ਆ ਦੋ ਆ ਰਹੀਆਂ ਸੀਗੀਆਂ ਤੇ ਉਹ ਇੱਕਦਮ ਜਿਹੜਾ ਹੈ ਮੌਕੇ ਦੀ ਜਾਣਕਾਰੀ ਲਵਾਂਗੇ ਲੋਕਾਂ ਤੋਂ, ਤੇ ਤੁਹਾਨੂੰ ਦੱਸਾਂਗੇ ਦੁਰਘਟਨਾ ਹੋਈ ਹੈ।
ਹੂੰ ਜੀ।
ਡਰਾਈਵਰ ਕਾਫੀ ਜਿਹੜਾ ਕਾਰ ਦਾ ਡਰਾਈਵਰ ਉਹ ਕਾਫੀ ਜ਼ਖਮੀ ਹੈ।
ਅੱਛਾ,
ਇੱਕ ਵਾਰੀ ਤਾਂ ਜਿਹੜੇ ਸੀਗੇ ਤਿੰਨੇ ਜ਼ਖਮੀ ਸਾਰੇ ਹਸਪਤਾਲ 'ਚ ਭੇਜ ਦਿੱਤੇ ਗਏ ਆ ਤੇ ਅਗਲੀ ਮੌਕੇ ਦੇ ਲੋਕਾਂ ਤੋਂ ਪੁੱਛਗਿੱਛ ਕਰਕੇ ਜਾਣਕਾਰੀ ਜੋ ਵੀ ਹੋਈ ਤੁਹਾਡੇ ਸਾਹਮਣੇ ਲਿਆਵਾਂਗੇ, ਪਰ ਇੱਕ ਵਾਰੀ ਅਸੀਂ ਜ਼ਖਮਾਂ ਨੂੰ ਸਾਂਭਣ ਵਿੱਚ ਲੱਗੇ ਹੋਏ ਹਾਂ ਪ੍ਰਸ਼ਾਸਨ।
ਠੀਕ ਹੈ। ਜ਼ਿਆਦਾ ਗੰਭੀਰ ਜ਼ਖਮੀ ਕਿੰਨੇ ਜਾਣੇ ਆ ਜੀ?
ਤੇ ਜ਼ਿਆਦਾ ਗੰਭੀਰ ਇੱਕ ਡਰਾਈਵਰ ਜਿਹੜਾ ਕਾਰ ਦਾ ਉਹ ਜ਼ਿਆਦਾ ਜ਼ਖਮੀ ਹੈ, ਬਾਕੀਆਂ ਤੇ ਹਲਕੀਆਂ ਸੱਟਾਂ।
ਠੀਕ ਹੈ ਜੀ।
ਬਾਕੀ ਹਸਪਤਾਲ ਜਾ ਕੇ ਪਤਾ ਲੱਗੇਗਾ ਕਿੰਨਾ ਕੁ ਸੱਟਾਂ, ਜੋ ਰਿਪੋਰਟ ਆਉਂਦੀ ਉਸ ਮੁਤਾਬਕ।
ਜਿਹੜੇ ਜ਼ਖਮੀ ਬੰਦੇ ਉਹ ਕਿੱਥੋਂ ਦੇ ਆ ਜੀ?
ਤੇ ਜ਼ਖਮੀ ਡਰਾਈਵਰ ਦੱਸਣ ਮੁਤਾਬਕ ਇੱਕ ਵਾਰੀ ਸਮਾਲਸਰ ਦੀ ਹੈ ਮੁੰਡਾ ਜਿਹੜਾ ਡਰਾਈਵਿੰਗ ਹੈ, ਉਹਦੇ ਵਿੱਚ ਦੋ ਸਵਾਰ ਸੀ ਤੇ ਜਿਹੜਾ ਡਰਾਈਵਰ ਉਹ ਗੰਭੀਰ ਜ਼ਖਮੀ ਹੈ, ਦੂਜੇ ਤੇ ਹਲਕੀਆਂ ਸੱਟਾਂ ਪਾਈਆਂ ਗਈਆਂ।
ਜੀ ਠੀਕ ਹੈ, ਠੀਕ ਹੈ ਜੀ।
ਬਾਕੀ ਹਸਪਤਾਲ 'ਚ ਪਤਾ ਲੈਂਦੇ ਕੀ ਹੈ।
ਅੱਛਾ, ਇਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ ਤੁਸੀਂ ਕਹਿ ਰਹੇ?
ਕਿਹੜਾ ਇੱਕ ਵਾਰੀ ਕੋਟਕਪੂਰੇ ਭੇਜੇ ਗਏ ਜੀ, ਅੱਗੇ ਵੇਖੋ ਡਾਕਟਰਾਂ ਦੀ ਜੋ ਉੱਥੇ ਭੇਜ ਦੇਣਗੇ ਉੱਥੇ ਪਹੁੰਚਾਂਗੇ।
ਠੀਕ, ਠੀਕ ਹੈ ਜੀ।
ਸਾਰੇ ਪ੍ਰਸ਼ਾਸਨ ਸਾਡਾ ਪਹੁੰਚਿਆ ਹੋਇਆ, ਐਸ ਐਚ ਓ ਸਾਹਿਬ ਵੀ ਮੌਕਾ ਤੇ ਪਹੁੰਚ ਰਹੇ ਆ ਬਸ।
ਠੀਕ, ਠੀਕ ਹੈ ਜੀ। ਓਕੇ ਜੀ।
ਹਾਂਜੀ।